ਬੀਰੋ ਤੇ ਘੁੱਕਰ ਦੇ ਨਿੱਤ ਨਿੱਤ ਮਿਲਣ ਦੀਆਂ ਗੱਲਾਂ ਸਾਰੇ ਪਿੰਡ ਵਿੱਚ ਹੋਣ ਲੱਗੀਆਂ। ਨਰੈਣ ਸਿੰਘ ਨੇ ਅੰਦਰ ਵਾੜ ਕੇ ਬੀਰੋ ਨੂੰ ਬਿਠਾ ਕੇ ਸਮਝਾਇਆ, ਪਰ ਉਹ ਨਾ ਟਲੀ। ਤਾਂ ਦੁਖੀ ਹੋ ਕੇ ਨਰੈਣ ਸਿੰਘ ਨੇ ਇੱਕ ਚਿੱਠੀ ਆਪਣੇ ਛੋਟੇ ਵੀਰ ਸੁੱਚਾ ਸਿੰਘ ਨੂੰ ਲਿਖ ਦਿੱਤੀ। ਗੌਰ ਨਾਲ ਸੁਣਨਾ, ਚਿੱਠੀ ਵਿੱਚ ਕੀ ਲਿਖਦਾ ਹੈ। ਹੋ ਗੱਲਾਂ ਤੇਰੇ ਹਾਲ ਦੀਆਂ ਤੈਨੂੰ ਦੱਸਦਾ, ਸੁਣ ਸੁਣ ਵੀਰਨਾ ਕਲੇਜਾ ਮੱਚਦਾ। ਗੱਲਾਂ ਤੇਰੇ ਹਾਲ ਦੀਆਂ ਤੈਨੂੰ ਦੱਸਦਾ, ਸੁਣ ਸੁਣ ਵੀਰਨਾ ਕਲੇਜਾ ਮੱਚਦਾ। ਗੁਰੂ ਫਤਿਹ ਪਿੱਛੋਂ ਲਿਖਾਂ ਹਾਲ ਵੀਰਿਆ, ਹੁੰਦੀ ਅਣਹੋਣੀ ਮੇਰੇ ਨਾਲ ਵੀਰਿਆ। ਹੋਰ ਅੰਗ ਸਾਖੀ ਸਭ ਸੁੱਖ ਵੀਰਨਾ, ਭਾਗ ਤੇ ਘੁੱਕਰ ਦਿੰਦੇ ਦੁੱਖ ਵੀਰਨਾ। ਤੇਰੇ ਸੂਹੇ ਚਾਦਰੇ ਗਲਾਂ 'ਚ ਗਾਨੀਆਂ, ਚਿੱਟੀਆਂ ਪੱਗਾਂ ਨੇ ਧੌਲੇ ਵਾਂਗ ਜਾਨੀਆਂ। ਤੁਰਦੇ ਜਦੋਂ ਨੇ ਥੱਲੇ ਹੱਲੇ ਧਰਤੀ, ਮਾਰ ਮਾਰ ਗੇੜੇ ਵੀ ਨੀਵੀਂ ਕਰਤੀ। ਮਾਰ ਦੇਖ ਘੂਰੇ ਮੈਂ ਤਾਂ ਚੁੱਪ ਵੀਰਨਾ, ਭਾਗ ਤੇ ਘੁੱਕਰ ਦਿੰਦੇ ਦੁੱਖ ਵੀਰਨਾ। ਗਿੱਚੀ ਪਿੱਛੇ ਮੱਤ ਕਹਿੰਦੇ ਹੁੰਦੀ ਰੰਨ ਦੀ, ਬੜਾ ਸਮਝਾਈ ਬੀਰੋ ਨਹੀਂਓ ਮੰਨਦੀ। ਨਾ ਇਹ ਜਿਊਣ ਦਿੰਦੀ, ਨਾ ਇਹ ਆਪ ਮਰਦੀ, ਮੈਥੋਂ ਨਹੀਂਓ ਸਾਂਭੀ ਜਾਏ ਇੱਜ਼ਤ ਘਰ ਦੀ। ਹੋਰ ਕਿਸੇ ਗੱਲ ਦੀ ਨਾ ਭੁੱਖ ਵੀਰਨਾ, ਭਾਗ ਤੇ ਘੁੱਕਰ ਦਿੰਦੇ ਦੁੱਖ ਵੀਰਨਾ। ਹੋ ਵੇਖਿਆ ਮੈਂ ਚਾਰ ਬੰਦੇ ਇਕੱਠੇ ਕਰਕੇ, ਕਰਦੇ ਮਖੌਲ ਸਗੋਂ ਸਾਰੇ ਰਲ ਕੇ। ਤੋੜ ਗਏ ਦਿਲ ਮੇਰਾ ਸਾਰੇ ਹੱਸਦੇ, ਕੱਲਾ ਕਹਿਰਾ ਵੇਖ ਰਹਿਣ ਤਾਨੇ ਕੱਸਦੇ। ਕੱਲਾ ਨਾ ਉਜਾੜੀਂ ਹੋਵੇ ਰੁੱਖ ਵੀਰਨਾ, ਭਾਗ ਤੇ ਘੁੱਕਰ ਦਿੰਦੇ ਦੁੱਖ ਵੀਰਨਾ।
ਅਰਜ਼ ਕਰਾਂ ਮੈਂ ਤੈਨੂੰ ਦੁੱਖ ਭਰ ਕੇ, ਲਿਖੀ ਰਹਾ ਹਿੱਕ ਤੇ ਪੱਥਰ ਧਰ ਕੇ। ਭਾਗ ਤੇ ਘੁੱਕਰ ਦੀ ਪੱਕੀ ਯਾਰੀ ਐ, ਵੀਰੋ ਤੇਰੀ ਭਾਬੀ ਮਨ ਨਾਲ ਮਾੜੀ ਐ। ਇਹ ਹਟੇ ਨਾ ਹਟਾਈ, ਇਹ ਹਟੇ ਨਾ ਹਟਾਈ, ਇਹਨੂੰ ਚੁੱਕ ਵੀਰਨਾ, ਉਹਨਾਂ ਦੀ ਚੁੱਕ ਵੀਰਨਾ। ਭਾਗ ਤੇ ਘੁੱਕਰ ਦਿੰਦੇ ਦੁੱਖ ਵੀਰਨਾ। ਮਰੀ ਦਾ ਨੀ ਵੀਰ ਕਾ ਲੋਕੀ ਤਾਨੇ ਕੱਸਦੇ, ਜਿਉਂਦੇ ਮਰ ਚੱਲੇ ਅਸੀਂ ਘੁੱਗ ਵਾਸੀ ਦੇ। ਲੰਮੀ ਛੁੱਟੀ ਲੈ ਕੇ ਛੇਤੀ ਆ ਜਾ ਸੁੱਚਿਆ, ਤੂੰ ਜਣੇ ਦੇ ਘਰ ਨੂੰ ਵਸਾ ਜਾ ਸੁੱਚਿਆ। ਇੱਕੋ ਖੂਨ ਇੱਕੋ ਮਾਂ ਦੀ ਕੁੱਖ ਵੀਰਨਾ, ਭਾਗ ਤੇ ਘੁੱਕਰ ਦਿੰਦੇ ਦੁੱਖ ਵੀਰਨਾ, ਭਾਗ ਤੇ ਘੁੱਕਰ ਦਿੰਦੇ ਦੁੱਖ ਵੀਰਨਾ।